ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਇੱਕ ਪਾਸੇ ਜਿੱਥੇ ਸੁਖਪਾਲ ਸਿੰਘ ਖਹਿਰਾ ਨੇ Punjabi Ekta Party ਦੀ ਨਵੀਂ ਪਾਰਟੀ ਬਣਾਈ ਹੈ ਅਤੇ ਉਹ ਪੂਰੇ ਕੌਨਫੀਡੈਂਟ ਆਪਣੀ ਪਾਰਟੀ ਨੂੰ ਲੈ ਕੇ ਦਿਖਾਈ ਦੇ ਰਹੇ ਨੇ, ਉਹ ਤੇ ਦੂਜੇ ਪਾਸੇ ਉਹਨਾਂ ਦੇ ਕੱਟੜ ਸਿਆਸੀ ਵਿਰੋਧੀ ਬੀਬੀ ਜਗੀਰ ਕੌਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਵੱਡਾ ਚੈਲੰਜ ਕਰ ਦਿੱਤਾ ਹੈ। ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਵਿਧਾਇਕੀ ਤੋਂ ਅਸਤੀਫਾ ਦੇ ਕੇ ਮੇਰੇ ਖਿਲਾਫ Bholath ਤੋਂ ਚੋਣ ਲੜ ਲਵੇ।
ਜੇ ਕੈਪਟਨ ਅਮਰਿੰਦਰ ਸਿੰਘ ਇਹਦੇ ਖਿਲਾਫ ਹੋਵੇ, ਜੇ Congress ਇਹਦੇ ਖਿਲਾਫ ਹੋਵੇ, ਜੇ ਡਰੱਗਸ ਦੇ ਵਿੱਚੋਂ ਇਹਨੂੰ ਫਸਾਉਣਾ ਚਾਹੁੰਦਾ ਹੋਵੇ, ਤਾਂ ਫਿਰ ਇਹ ਨਹੀਂ ਉਹ ਕਰ ਸਕਦਾ ਕਿ ਜੀਜਾ ਚੇਅਰਮੈਨ ਹੋਵੇ, ਇਹ ਸੁਪਰੀਮ ਕੋਰਟ 'ਚ ਇਹਦਾ ਕੇਸ ਦਾ ਉੱਥੇ ਪੈਰਵਾਈ ਨਾ ਕੀਤੀ ਜਾਵੇ, ਇਹਦਾ ਗਨਮੈਨ ਉੱਥੇ ਲੱਗਾ ਹੋਵੇ। ਸੋ ਮੈਂ ਸਮਝਦੀ ਇੱਕ ਡਰਾਮੇ ਕਰਦਾ ਇਹ, ਪੇਡ ਬੰਦਾ Congress ਦਾ, ਏਜੰਟ ਬੰਦਾ Congress ਦਾ, Congress ਦਾ ਫਾਇਦਾ ਕਰਨ ਵਾਸਤੇ ਜਾ ਰਿਹਾ। ਨਹੀਂ ਤੇ ਮੈਂ ਤੇ ਇੱਕ ਗੱਲ ਕਵਾਂਗੀ, ਤੂੰ ਕਹਿੰਦਾ ਮੇਰੀ ਸਾਖ ਬੜੀ ਹੈ ਹਲਕੇ Bholath 'ਚ, ਤੂੰ ਇਹ ਕਹਿੰਦਾ ਕਿ ਮੇਰੇ ਹਲਕੇ ਦੇ ਲੋਕਾਂ ਨੇ ਮੈਨੂੰ ਕੰਮਾਂ ਤੇ ਜਿਤਾਇਆ, ਫਿਰ ਹਲਕਾ ਛੱਡਦਾ ਕਿਉਂ? ਫਿਰ ਹਲਕੇ ਤੋਂ ਬਾਹਰ ਕਿਉਂ ਜਾ ਰਿਹਾ?
ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਪਹਿਲਾਂ ਜਿਹੜੀਆਂ ਚੋਣਾਂ ਸੁਖਪਾਲ ਸਿੰਘ ਖਹਿਰਾ ਨੇ ਜਿੱਤੀਆਂ ਨੇ, ਉਹ Congress ਦੇ ਏਜੰਟ ਵਜੋਂ ਜਿੱਤੀਆਂ ਨੇ। ਉਹਨਾਂ ਨੇ ਕਈ ਉਦਾਹਰਨਾਂ ਵੀ ਇੱਥੇ ਦੇ ਦਿੱਤੀਆਂ ਨੇ।
ਹੁਣ ਇਹਦਾ ਫਰਜ਼ ਬਣਦਾ ਕਿ ਜੇ ਤੂੰ ਸੱਚਮੁੱਚ ਹੀ ਪਾਰਟੀ ਛੱਡੀ ਹੈ ਤੇ ਪਹਿਲਾਂ ਵਿਧਾਇਕ ਦਾ ਅਹੁਦਾ ਵੀ ਛੱਡ ਤੇ ਚੋਣ ਲੜਨ ਦੀ ਜੁਰਤ ਕਰ। ਮੈਂ ਚੈਲੰਜ ਕਰਦੀ ਉਹਨੂੰ ਕਿ ਕਮ ਸੇ ਕਮ ਆਪਣੇ ਹਲਕੇ ਵਿੱਚ ਆ ਕੇ ਹਲਕਾ Bholath ਵਿੱਚ ਚੋਣ ਲੜੇ। ਇਹ ਇਸ ਕਰਕੇ ਭੱਜ ਰਿਹਾ ਕਿ ਇਹਦੇ ਪਿੰਡ ਵਾਲਿਆਂ ਨੇ ਵੀ ਇਹਨੂੰ ਸ਼ੀਸ਼ਾ ਦਿਖਾਤਾ ਕਿ ਤੇਰਾ ਇਸ ਹਲਕੇ ਵਿੱਚ ਕੁਛ ਨਹੀਂ। ਇਮੀਡੀਏਟਲੀ ਉਹਨੂੰ ਚਾਹੀਦਾ ਕਿ ਮੈਂ ਤਿਆਰ ਹਾਂ ਕਿ ਉਹ ਚੋਣ ਰਿਜ਼ਾਈਨ ਦੇਵੇ ਵਿਧਾਨ ਸਭਾ ਤੋਂ ਤੇ ਆ ਕੇ ਇੱਥੇ ਚੋਣ ਲੜੇ, ਤੇ ਉਹਨੂੰ ਪਤਾ ਲੱਗ ਜਾਏਗਾ ਕਿ ਮੇਰੀ ਸਾਖ ਕੀ ਹੈ।
ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਨੇ ਸੁਖਪਾਲ ਸਿੰਘ ਖਹਿਰਾ ਦੀ ਨਵੀਂ ਪਾਰਟੀ ਦੇ ਨਾਂ ਦਾ ਵੀ ਮਜ਼ਾਕ ਉਡਾਇਆ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਬੰਦਾ ਆਪਣੀ ਪਾਰਟੀ ਦੇ ਵਿੱਚ ਹੀ ਏਕਤਾ ਨਹੀਂ ਰੱਖ ਸਕਿਆ, ਉਹ ਪੰਜਾਬੀਆਂ ਦੇ ਵਿੱਚ ਏਕਤਾ ਕੀ ਰੱਖੇਗਾ?
ਪੰਜਾਬੀ ਏਕਤਾ, ਏਕਤਾ ਤੇ ਉਹ 20 MLA ਬਣੇ ਸੀ, ਉੱਥੇ ਨਹੀਂ ਰੱਖ ਸਕੇ, ਉਹ ਕਿੱਥੋਂ ਪੰਜਾਬੀ ਏਕਤਾ ਕਰ ਲੂ? ਉਹ ਕਿਸੇ ਦਾ ਵੀ ਨਹੀਂ, ਉਹ ਤੇ ਆਪਣੇ ਮੋਟੋ ਨੂੰ ਲੈ ਕੇ ਤੁਰਿਆ ਕਿ ਮੈਨੂੰ ਕਿੱਥੋਂ ਫਾਇਦੇ ਮਿਲਦੇ ਆ। 20 MLA ਬਣੇ ਆਮ ਆਦਮੀ ਪਾਰਟੀ 'ਚ, ਉੱਥੇ ਨਹੀਂ ਉਹਦੀ ਗੱਲ ਬਣੀ। ਜੇ ਉਹ ਪਿੰਡ ਦੇ ਵਿੱਚੋਂ ਆਪਣੀ ਸਰਪੰਚੀ ਨਹੀਂ ਕਦੀ ਬਚਾ ਸਕਿਆ, ਇਲਾਕੇ ਵਿੱਚੋਂ ਉਹਦੀ ਮੂੰਹ ਦੀ ਖਾਣੀ ਪਏਗੀ ਉਹਨੂੰ, ਉਹ ਇੱਥੇ ਨਹੀਂ ਬਚ ਸਕਦਾ, ਤੇ ਸਾਰੇ ਪੰਜਾਬ ਨੂੰ ਕਿੱਥੋਂ ਇਕੱਠਾ ਕਰ ਲੂ? ਕਿਉਂਕਿ ਉਹ ਉਸ ਪਾਰਟੀ ਦਾ ਏਜੰਟ ਹੈ ਜਿਹੜੀ ਪਾਰਟੀ ਸਿੱਖਾਂ ਦੀ, ਪੰਜਾਬੀਆਂ ਦੀ ਕਾਤਲ ਪਾਰਟੀ ਹੈ।
ਦਰਅਸਲ ਬੀਬੀ ਜਗੀਰ ਕੌਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਵਿਧਾਇਕੀ ਛੱਡਣ ਦਾ ਅਤੇ ਚੋਣ ਲੜਨ ਦਾ ਚੈਲੰਜ ਇਸ ਲਈ ਕਰ ਦਿੱਤਾ ਹੈ ਕਿਉਂਕਿ ਪਿਛਲੀ ਵਾਰ ਬੀਬੀ ਜਗੀਰ ਕੌਰ ਨੂੰ 5 ਸਾਲ ਦੀ ਸਜ਼ਾ ਹੋਈ ਸੀ, ਇਸ ਕਰਕੇ ਉਹ ਚੋਣ ਨਹੀਂ ਲੜ ਸਕਦੇ ਸਨ। ਪਰ ਇਸ ਵਾਰ ਉਹ ਇਸ ਕੇਸ ਤੋਂ ਬਰੀ ਹੋ ਗਏ ਨੇ ਅਤੇ ਹੁਣ ਉਹ ਵਿਧਾਇਕੀ ਦੀ ਚੋਣ ਲੜ ਸਕਦੇ ਨੇ। ਇਸੇ ਕਰਕੇ ਬੀਬੀ ਜਗੀਰ ਕੌਰ ਨੇ ਸੁਖਪਾਲ ਸਿੰਘ ਖਹਿਰਾ ਨੂੰ ਇਹ ਚੈਲੰਜ ਕਰ ਦਿੱਤਾ ਹੈ ਕਿ ਆਮ ਆਦਮੀ ਪਾਰਟੀ ਤਾਂ ਉਹਨਾਂ ਨੇ ਛੱਡ ਦਿੱਤੀ ਹੈ, ਫਿਰ ਆਮ ਆਦਮੀ ਪਾਰਟੀ ਦੀ ਵਿਧਾਇਕੀ ਵੀ ਛੱਡ ਦੇਣੀ ਚਾਹੀਦੀ ਹੈ ਅਤੇ ਉਪ ਚੋਣ ਬੀਬੀ ਜਗੀਰ ਕੌਰ ਦੇ ਖਿਲਾਫ ਲੜਨੀ ਚਾਹੀਦੀ ਹੈ।
ਜੇਕਰ ਤੁਹਾਨੂੰ ਪਿਛਲੀਆਂ ਚੋਣਾਂ ਦੇ ਰਿਜ਼ਲਟ ਦੀ ਗੱਲ ਦੱਸੀਏ ਤਾਂ ਇਸ ਦੇ ਵਿੱਚ 48,000 ਵੋਟਾਂ ਮਿਲੀਆਂ ਸਨ ਸੁਖਪਾਲ ਸਿੰਘ ਖਹਿਰਾ ਨੂੰ, 40,000 Shiromani Akali Dal ਦੇ ਲੀਡਰ ਨੂੰ ਜੋ ਉਮੀਦਵਾਰ ਖੜਾ ਕੀਤਾ ਸੀ ਅਤੇ ਸਿਰਫ 5900 ਵੋਟ ਇੱਥੇ Congress ਪਾਰਟੀ ਦੇ ਉਮੀਦਵਾਰ ਨੂੰ ਮਿਲੀ ਸੀ। ਇਸੇ ਕਰਕੇ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਜਾਣਬੁੱਝ ਕੇ Congress ਪਾਰਟੀ ਨੇ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਕਮਜ਼ੋਰ ਉਮੀਦਵਾਰ ਉਤਾਰਿਆ ਸੀ ਤਾਂ ਜੋ Congress ਪਾਰਟੀ ਦੀਆਂ ਸਾਰੀਆਂ ਵੋਟਾਂ ਸੁਖਪਾਲ ਸਿੰਘ ਖਹਿਰਾ ਨੂੰ ਮਿਲ ਸਕਣ। ਇਹ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜਦੋਂ ਇਲੈਕਸ਼ਨ ਦਾ ਟਾਈਮ ਸੀ ਤਾਂ ਸੁਖਪਾਲ ਸਿੰਘ ਖਹਿਰਾ ਦਾ ਇਸ ਬਾਰੇ ਬਿਲਕੁਲ ਉਲਟ ਕਹਿਣਾ ਸੀ। ਉਹਨਾਂ ਦਾ ਕਹਿਣਾ ਸੀ ਕਿ Congress ਪਾਰਟੀ ਨੇ ਆਪਣਾ ਕਮਜ਼ੋਰ ਉਮੀਦਵਾਰ ਇਸ ਲਈ ਉਤਾਰਿਆ ਕਿਉਂਕਿ ਅਕਾਲੀ ਦਲ ਅਤੇ Congress ਆਪਸ ਵਿੱਚ ਮਿਲ ਚੁੱਕੇ ਨੇ ਅਤੇ ਜਾਣਬੁੱਝ ਕੇ ਮੈਨੂੰ ਹਰਾਉਣ ਦੇ ਲਈ ਇਹਨਾਂ ਨੇ ਕਮਜ਼ੋਰ ਉਮੀਦਵਾਰ ਉਤਾਰਿਆ ਤਾਂ ਕਿ Congress ਪਾਰਟੀ ਦੀਆਂ ਵੋਟਾਂ ਅਕਾਲੀ ਦਲ ਨੂੰ ਮਿਲ ਸਕਣ। ਉਹਨਾਂ ਦਾ ਇਸ ਦਾ ਕਹਿਣਾ ਹੈ ਕਿ Congress ਪਾਰਟੀ ਦਾ ਉਮੀਦਵਾਰ ਖੁਦ ਲੋਕਾਂ ਦੇ ਘਰਾਂ ਵਿੱਚ ਜਾ ਕੇ ਇਹ ਕਹਿ ਰਿਹਾ ਸੀ ਕਿ ਮੈਨੂੰ ਵੋਟ ਨਾ ਪਾਇਓ, Shiromani Akali Dal ਦੇ ਉਮੀਦਵਾਰ ਨੂੰ ਵੋਟ ਪਾ ਦਿਓ। ਇੱਥੇ ਕਾਫੀ ਫਸਵਾਂ ਮੁਕਾਬਲਾ ਪਹਿਲਾਂ ਵੀ ਬੀਬੀ ਜਗੀਰ ਕੌਰ ਅਤੇ ਸੁਖਪਾਲ ਸਿੰਘ ਖਹਿਰਾ ਦੇ ਦਰਮਿਆਨ ਵੇਖਣ ਨੂੰ ਮਿਲਦਾ ਹੈ, ਪਰ ਫਿਲਹਾਲ ਹੁਣ ਸੁਖਪਾਲ ਸਿੰਘ ਖਹਿਰਾ ਨੇ ਆਮ ਆਦਮੀ ਪਾਰਟੀ ਛੱਡ ਕੇ Punjabi Ekta Party ਬਣਾਈ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਜਲਦੀ ਆਮ ਆਦਮੀ ਪਾਰਟੀ ਉਹਨਾਂ ਤੇ ਕੋਈ ਕਾਰਵਾਈ ਕਰਕੇ ਉਹਨਾਂ ਦੀ ਵਿਧਾਇਕੀ ਖੋਹ ਸਕਦੀ ਹੈ। ਤੇ ਜੇਕਰ ਆਮ ਆਦਮੀ ਪਾਰਟੀ ਸੁਖਪਾਲ ਸਿੰਘ ਖਹਿਰਾ ਤੇ ਕੋਈ ਕਾਰਵਾਈ ਕਰਦੀ ਹੈ, ਉਹਨਾਂ ਤੋਂ ਵਿਧਾਇਕੀ ਖੋਹੰਦੀ ਹੈ, ਤਾਂ ਇੱਕ ਵਾਰ ਫਿਰ ਤੋਂ Bholath ਤੋਂ ਬੀਬੀ ਜਗੀਰ ਕੌਰ ਅਤੇ ਸੁਖਪਾਲ ਸਿੰਘ ਖਹਿਰਾ ਦੇ ਵਿੱਚ ਮੁਕਾਬਲਾ ਹੋ ਸਕਦਾ ਹੈ। ਬੀਬੀ ਜਗੀਰ ਕੌਰ ਇੱਥੋਂ ਇਲੈਕਸ਼ਨ ਲੜਨ ਲਈ ਇਸ ਲਈ ਕਾਹਲੇ ਨੇ ਕਿਉਂਕਿ ਪਿਛਲੀ ਵਾਰ ਉਹ ਇਲੈਕਸ਼ਨ ਨਹੀਂ ਲੜ ਸਕੇ ਸਨ ਅਤੇ ਇਸ ਵਾਰ ਉਹਨਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਦਾ ਹੱਥ ਵੀ ਸੁਖਪਾਲ ਸਿੰਘ ਖਹਿਰਾ ਦੇ ਸਿਰ ਤੇ ਨਹੀਂ ਹੈ ਅਤੇ ਨਾ ਹੀ ਕੋਈ ਇਸ ਵੇਲੇ ਲਹਿਰ ਹੈ ਤੇ ਨਵੀਂ ਪਾਰਟੀ Punjabi Ekta Party ਖਹਿਰਾ ਦੇ ਵੱਲੋਂ ਬਣਾਈ ਗਈ ਹੈ ਅਤੇ ਜੇਕਰ ਹੁਣ ਜਲਦੀ ਜਲਦੀ ਦੇ ਵਿੱਚ ਇਲੈਕਸ਼ਨ ਹੋ ਜਾਂਦੇ ਨੇ ਤਾਂ ਉਸ ਦਾ ਨੁਕਸਾਨ ਖਹਿਰਾ ਨੂੰ ਹੋਏਗਾ ਅਤੇ ਫਾਇਦਾ ਬੀਬੀ ਜਗੀਰ ਕੌਰ ਨੂੰ ਹੋਏਗਾ। ਪਰ ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਤੁਹਾਨੂੰ ਕੀ ਲੱਗਦਾ ਹੈ ਕਿ ਜੇਕਰ ਇਸ ਵੇਲੇ ਹੁਣ ਉਪ ਚੋਣ ਹੁੰਦੀ ਹੈ ਜਿਸ ਵਿੱਚ ਬੀਬੀ ਜਗੀਰ ਕੌਰ ਵਰਸਸ ਸੁਖਪਾਲ ਸਿੰਘ ਖਹਿਰਾ ਹੁੰਦਾ ਹੈ ਤੇ ਇਹਨਾਂ ਦੋਹਾਂ ਉਮੀਦਵਾਰਾਂ ਦੇ ਵਿੱਚੋਂ ਕਿਹੜਾ ਉਮੀਦਵਾਰ ਜੇਤੂ ਰਹਿ ਸਕਦਾ ਹੈ? ਇਸ ਬਾਰੇ ਤੁਹਾਨੂੰ ਕੀ ਲੱਗਦਾ ਹੈ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਦਾ ਪੰਜਾਬ ਟੀਵੀ ਨਿਊਜ਼ ਚੈਨਲ ਪਸੰਦ ਆਉਂਦਾ ਹੈ ਤਾਂ ਇਸ ਚੈਨਲ ਨੂੰ YouTube ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।
ਜੇ ਇਹਨੇ ਅਸਤੀਫਾ ਹੁਣ ਦਿੱਤਾ, ਇਹਨੂੰ ਚਾਹੀਦਾ ਕਿ ਜਿਹੜੀ ਪਾਵਰ, ਜਿਹੜਾ ਅਹੁਦਾ, ਜਿਹੜੀ ਵਿਧਾਨ ਸਭਾ ਦੀ ਸੀਟ ਇਹਨੇ ਲਈ ਹੈ ਆਮ ਆਦਮੀ ਪਾਰਟੀ 'ਚ ਜਾ ਕੇ, ਉਹ ਛੱਡੇ। ਕਿਉਂਕਿ ਜਦੋਂ ਬੰਦਾ ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੰਦਾ, it means ਕਿ ਉਹਨੂੰ ਉਸ ਪਾਰਟੀ ਦਾ ਵਿਧਾਇਕ ਰਹਿਣ ਦਾ ਵੀ ਕੋਈ ਹੱਕ ਨਹੀਂ। ਉਹਨੂੰ ਹੁਣ ਚਾਹੀਦਾ ਕਿ ਇਮੀਡੀਏਟਲੀ ਆਪਣੀ ਵਿਧਾਇਕ ਦੀ ਪੋਸਟ ਤੋਂ ਅਸਤੀਫਾ ਦੇਵੇ ਤੇ ਜਿਹੜੀ ਪਾਰਟੀ ਉਹਨੇ ਬਣਾਉਣੀ ਨਹੀਂ ਬਣਾਉਣੀ ਉਹ ਬਾਅਦ ਦੀ ਗੱਲ ਹੈ, ਤੇ ਦੁਬਾਰਾ ਚੋਣ ਜਿਹੜੀ ਹੈ ਉਹ ਆਪਣੇ ਹਲਕੇ 'ਚ ਆ ਕੇ ਲੜੇ, ਆਮ ਆਦਮੀ ਨੂੰ ਛੱਡਿਆ ਜੇ। ਕਿਉਂਕਿ ਇਸ ਵਿਅਕਤੀ ਨੇ ਅੱਗੇ ਜਿਹੜੀ ਚੋਣ ਜਿੱਤੀ ਹੈ ਉਹ Congress ਨਾਲ ਰਲ ਕੇ ਜਿੱਤੀ ਹੈ। Congress ਦਾ ਇਹ ਏਜੰਟ ਹੈ।
ਪਹਿਲਾਂ ਇਹ ਜਿਹੜਾ ਜਿੱਤਿਆ ਸੀ, Congress ਪਾਰਟੀ ਦਾ ਏਜੰਟ ਬਣ ਕੇ ਜਿੱਤਿਆ। ਸੋਨੀਆ ਗਾਂਧੀ ਕੋਲ ਤੇ ਰਾਹੁਲ ਗਾਂਧੀ ਕੋਲ ਇਹਦੀ ਸਿੱਧੀ ਗੱਲ ਸੀ। ਇਹਨੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਕੇ, ਕਿਉਂਕਿ ਇਹਦਾ ਜੀਜਾ ਰਣਜੀਤ ਸਿੰਘ ਉੱਥੇ ਚੇਅਰਮੈਨ ਲੱਗਾ ਹੋਇਆ, ਉਹਨੂੰ ਕਹਿ ਕੇ ਇਹ ਹਲਕੇ ਦੇ ਵਿੱਚ ਕੋਈ ਹੋਰ ਕੈਂਡੀਡੇਟ ਖੜਾ ਨਹੀਂ ਸੀ ਹੋਣ ਦਿੱਤਾ। ਕਮਜ਼ੋਰ ਕੈਂਡੀਡੇਟ ਦਿੱਤਾ ਇਹਨਾਂ ਨੇ ਰਣਜੀਤ ਸਿੰਘ ਨੂੰ, ਉਹਨੂੰ ਸਿਰਫ 5500 ਵੋਟ ਪਈ। ਸਾਰੀ Congress ਦੀ ਵੋਟ ਜਿਹੜੀ ਸੀ ਉਹ ਇਹਨੂੰ ਪਈ। ਜੇ Congress ਦੀ ਵੋਟ ਨਾਲ ਇਹ ਬਣਿਆ, ਇਹ Congress ਨੂੰ ਕਿੱਥੋਂ ਛੱਡ ਸਕਦਾ? ਚਾਰ ਵਾਰੀ ਇਹ Congress ਦੀ ਸੀਟ ਤੇ Congress ਦੀ ਟਿਕਟ ਲੈ ਕੇ ਜਿੱਤਿਆ ਜਾਂ ਲੜਿਆ ਚੋਣ, ਤਿੰਨ ਵਾਰੀ ਹਰਿਆ। ਤੇ ਇਹ ਉਸ ਪਾਰਟੀ ਦੇ ਇੱਕ ਏਜੰਟ ਦਾ ਕੰਮ ਕਰਦਾ ਜਿਸ ਪਾਰਟੀ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਹਰਿਮੰਦਰ ਸਾਹਿਬ 'ਚ ਗੋਲੀਆਂ ਚਲਾਈਆਂ, 84 ਦਾ ਕਤਲੇਆਮ ਕਰਾਇਆ। ਇਹ ਉਹਨਾਂ ਦਾ ਇੰਨਾ ਕੁ ਏਜੰਟ ਹੈ ਕਿ ਇਹ ਤਲਵੇ ਚੱਟਦਾ ਹੁੰਦਾ ਸੀ ਉਹਦਾ ਜਾ ਕੇ। ਮੈਨੂੰ ਸਮਝ ਨਹੀਂ ਆਉਂਦੀ ਕਿ Congress ਦੀ ਅੱਜ 84 ਦੀਆਂ ਗੱਲਾਂ ਕਰਦਾ। 84 ਦੀਆਂ ਗੱਲਾਂ ਕਰਨ ਵਾਲੇ ਨੂੰ ਸਮਝਣਾ ਚਾਹੀਦਾ ਕਿ ਇਹਨੇ ਤੇ ਪਹਿਲਾਂ ਹੀ ਉਹਦੇ ਕੋਲੋਂ ਚਾਰ ਵਾਰੀ ਟਿਕਟਾਂ ਲੈ ਕੇ ਚੋਣ ਲੜੀ ਹੈ। ਸੋ ਅੱਜ ਲੋਕੀ ਭੁੱਲ ਨਹੀਂ ਗਏ, ਲੋਕਾਂ ਨੂੰ ਸਭ ਪਤਾ। ਪਿਛਲੀ ਵਾਰ ਇਹਦਾ ਫਿਰ ਦਾਅ ਇਸ ਲਈ ਲੱਗਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਹਵਾ ਪੰਜਾਬ ਦੇ ਵਿੱਚ ਲੋਕੀ ਕਹਿੰਦੇ ਸੀ ਬਣ ਗਈ ਔਰ ਇਹ Congress ਵਾਲਿਆਂ ਨੇ ਸਾਰੇ ਜਿਤਾ ਦਿੱਤਾ। ਜੇ Congress ਦਾ ਏਜੰਟ ਨਾ ਹੁੰਦਾ ਤੇ ਕੈਪਟਨ ਅਮਰਿੰਦਰ ਸਿੰਘ ਕੋਈ ਸਟਰੋਂਗ ਕੈਂਡੀਡੇਟ ਦਿੰਦਾ ਇਹਦੇ ਮੁਕਾਬਲੇ ਤੇ, ਪਰ ਦਿੰਦਾ ਕਿਉਂ? ਕਿਉਂਕਿ ਉਹਦਾ ਚੇਅਰਮੈਨ। ਦੂਜੀ ਗੱਲ, ਇਹ ਕਹਿੰਦਾ ਕਿ 84 ਦੇ ਕਤਲੇਆਮ ਦੀ ਉਹ ਅੱਜ ਬੜਾ ਸਟੇਜਾਂ ਤੇ ਗੱਲਾਂ ਕਰਦਾ ਕਿ ਮੈਂ ਉਹਦਾ ਇਨਸਾਫ ਲੈਣਾ ਚਾਹੁੰਦਾ। ਤੂੰ ਤੇ ਉਸ ਪਾਰਟੀ ਦਾ ਏਜੰਟ ਹੈ, ਉਸ ਪਾਰਟੀ ਦੇ ਜਦੋਂ ਚਾਰ ਵਾਰੀ ਚੋਣ ਲੜੀ ਹੈ, ਤੂੰ 84 ਦੀਆਂ ਗੱਲਾਂ ਕਿੱਦਾਂ ਕਰੇਗਾ? ਤੂੰ ਮਨੁੱਖਤਾ ਦਾ ਜਿਹੜੇ ਘਾਣ ਕੀਤਾ ਉਹਨਾਂ ਦੀ ਤੂੰ ਪਾਰਟੀ ਵਿੱਚ ਰਹਿੰਦਾ। ਸੋ ਇਹ ਤੀਜੀ ਜਿਹੜੀ ਇਹਨੇ ਗੱਲ ਕਰਦਾ ਆ ਰਿਹਾ ਕਿ ਮੈਂ ਡਰੱਗਸ ਦੇ ਖਿਲਾਫ ਹੈ, ਡਰੱਗਸ ਦੇ, ਤੇ ਮੈਨੂੰ ਕੈਪਟਨ ਨੇ ਫਸਾਇਆ। ਜੇ ਡਰੱਗਸ ਦੇ ਵਿੱਚ ਕੈਪਟਨ ਨੇ ਫਸਾਇਆ ਹੋਵੇ ਤੇ ਕੈਪਟਨ ਅੱਜ ਇਹਦੇ ਉੱਤੇ ਕੇਸ ਚੱਲ ਰਿਹਾ ਕੋਰਟ ਵੱਲੋਂ, ਫਿਰੋਜ਼ਪੁਰ ਕੋਰਟ ਵਿੱਚੋਂ ਕੇਸ ਕੀਤਾ ਗਿਆ, ਨਾ ਕਿ ਕੈਪਟਨ ਅਮਰਿੰਦਰ ਨੇ ਕੀਤਾ। ਕੈਪਟਨ ਅਮਰਿੰਦਰ ਸਿੰਘ ਤੇ ਇਹਨੂੰ ਬਚਾ ਰਿਹਾ। ਕਿੱਦਾਂ ਬਚਾ ਰਿਹਾ? ਕਿ ਸਾਲ ਹੋ ਗਿਆ ਤਕਰੀਬਨ, ਇੱਕ ਪਾਸੇ ਤੇ ਕੈਪਟਨ ਸਾਹਿਬ ਨੇ ਗੁਟਕਾ ਚੁੱਕ ਕੇ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ ਕਿ ਮੈਂ ਨਸ਼ੇ ਖਤਮ ਕਰਾਂਗਾ, ਦੂਜੇ ਪਾਸੇ ਕੋਰਟ ਵਿੱਚੋਂ ਇਹਦੇ ਉੱਤੇ ਲੋਅਰ ਕੋਰਟ ਚੋਂ, ਹਾਈ ਕੋਰਟ ਚੋਂ ਇਹਦੇ ਖਿਲਾਫ ਕੇਸ ਹੋਇਆ ਹੋਵੇ ਤੇ ਸੁਪਰੀਮ ਕੋਰਟ ਵਿੱਚ ਅੱਜ Congress ਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਇੱਕ ਵੀ ਇਹਦੇ ਖਿਲਾਫ ਕਾਰਵਾਈ ਵਾਸਤੇ ਕੋਈ ਵਕੀਲ ਨਹੀਂ ਪੇਸ਼ ਹੋ ਰਿਹਾ। ਸੋ ਉਹ ਇਹਨੂੰ ਬਚਾ ਰਿਹਾ। ਕਿਉਂ ਬਚਾ ਰਿਹਾ? ਕਿਉਂਕਿ ਜਿਹੜਾ ਇਹਦਾ ਜੀਜਾ ਰਣਜੀਤ ਸਿੰਘ ਹੈ ਉਹ ਉੱਥੇ ਬੈਠਾ ਹੋਇਆ ਚੇਅਰਮੈਨ ਬਣ ਕੇ, ਉਹਦਾ ਰਾਈਟ ਹੈਂਡ ਹੈ, ਇਕੱਠੇ ਖਾਣਾ, ਇਕੱਠੇ ਪੀਣਾ। ਤੇ ਤੀਸਰੀ ਗੱਲ ਇੱਕ ਹੋਰ ਕਿ ਜਿਹੜਾ ਇਹਦਾ ਡਰੱਗਸ ਦੇ ਕੇਸ ਦੇ ਸਮੇਂ ਤੇ ਇਹਦਾ ਇੱਕ ਪੋਲੀਟੀਕਲ ਸੈਕਟਰੀ ਹੁੰਦਾ ਸੀ PSO, ਦਾ ਨਾਮ ਮੈਨੂੰ ਦਿਮਾਗ 'ਚੋਂ ਨਿਕਲ ਗਿਆ, ਪੀਐਸਓ ਜਿਹੜਾ ਇਹਦਾ ਗਨਮੈਨ ਸੀ, ਉਹ ਅੱਜ ਗਨਮੈਨ ਲੱਗਾ ਰਣਜੀਤ ਸਿੰਘ ਦੇ ਘਰ। ਤੇ ਮੈਂ ਮਹਿਸੂਸ ਕਰਦੀ ਹਾਂ ਕਿ ਇਹਨੇ ਜਿੰਨੀਆਂ ਵੀ ਚੋਣਾਂ ਅੱਗੇ ਵੀ ਲੜੀਆਂ, ਅੱਗੇ ਵੀ ਹਾਰਿਆ, ਜਦੋਂ ਵੀ ਇਹ ਜਿੱਤਦਾ, ਇਹ ਉਹਨਾਂ ਦੇ ਨਾਲ ਕਿਸੇ ਰਲ ਕੇ ਚੋਣਾਂ ਜਿੱਤਦਾ, ਨਹੀਂ ਤੇ ਇਹਦਾ ਆਧਾਰ ਖਤਮ ਸੀਗਾ ਜੀ। ਇਹਦੇ ਪੱਲੇ ਕੀ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਅਸੀਂ ਪਾਰਟੀ ਛੱਡ ਦਿੱਤੀ ਹੈ, ਲੇਕਿਨ ਜਿੱਥੋਂ ਤਨਖਾਹ ਮਿਲਦੀ ਹੈ, ਜਿੱਥੋਂ ਗੱਡੀ ਮਿਲੀ ਹੈ, ਜਿੱਥੇ ਸਿਕਿਉਰਿਟੀ ਮਿਲੀ ਹੈ, ਜਿੱਥੋਂ ਫਾਇਦੇ ਮਿਲੇ ਹੈ, ਉਹ ਅਸੀਂ ਨਹੀਂ ਛੱਡਣਾ। ਸੋ ਅੱਜ ਉਹਦਾ ਪਹਿਲਾ ਫਰਜ਼ ਬਣਦਾ, ਪਾਰਟੀ ਬਾਅਦ ਚ ਬਣਾਵੇ ਜੇ ਕੋਈ ਬਣਾਉਣੀ ਹੈ, ਪਰ ਪਹਿਲਾਂ ਅਸਤੀਫਾ ਦੇ ਕੇ ਤੇ ਵਿਧਾਨ ਸਭਾ ਦੀ ਚੋਣ ਹਲਕਾ ਪਲਾਚੋ ਲੜੇ। ਪਿਛਲੀ ਵਾਰ ਇਹਦਾ ਫਿਰ ਦਾਅ ਇਸ ਲਈ ਲੱਗਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਹਵਾ ਪੰਜਾਬ ਦੇ ਵਿੱਚ ਲੋਕੀ ਕਹਿੰਦੇ ਸੀ ਬਣ ਗਈ, ਔਰ ਇਹ Congress ਵਾਲਿਆਂ ਨੇ ਸਾਰੇ ਜਿਤਾ ਦਿੱਤਾ। ਜੇ Congress ਦਾ ਏਜੰਟ ਨਾ ਹੁੰਦਾ ਤੇ ਕੈਪਟਨ ਅਮਰਿੰਦਰ ਸਿੰਘ ਕੋਈ ਸਟਰੋਂਗ ਕੈਂਡੀਡੇਟ ਦਿੰਦਾ ਇਹਦੇ ਮੁਕਾਬਲੇ ਤੇ, ਪਰ ਦਿੰਦਾ ਕਿਉਂ? ਕਿਉਂਕਿ ਉਹਦਾ ਚੇਅਰਮੈਨ। ਦੂਜੀ ਗੱਲ, ਇਹ ਕਹਿੰਦਾ ਕਿ 84 ਦੇ ਕਤਲੇਆਮ ਦੀ ਉਹ ਅੱਜ ਬੜਾ ਸਟੇਜਾਂ ਤੇ ਗੱਲਾਂ ਕਰਦਾ ਕਿ ਮੈਂ ਉਹਦਾ ਇਨਸਾਫ ਲੈਣਾ ਚਾਹੁੰਦਾ। ਤੂੰ ਤੇ ਉਸ ਪਾਰਟੀ ਦਾ ਏਜੰਟ ਹੈ, ਉਸ ਪਾਰਟੀ ਦੇ ਜਦੋਂ ਚਾਰ ਵਾਰੀ ਚੋਣ ਲੜੀ ਹੈ, ਤੂੰ 84 ਦੀਆਂ ਗੱਲਾਂ ਕਿੱਦਾਂ ਕਰੇਗਾ?